ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈਗਾ। ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੈਗੀ ਤੇ ਮੈਂ ਆਪਣੇ ਘਰ ਦੇ ਵਿੱਚ ਅੱਜ ਤੀਆਂ ਦਾ ਪ੍ਰੋਗਰਾਮ ਰੱਖਿਆ ਸੀ, ਜੋ ਕਿ ਮੇਰੇ ਮਤਲਬ ਚੰਦਸਰ ਨਗਰ ਦੀਆਂ ਬੀਬੀਆਂ ਮੇਰੇ ਨਾਲ ਰਲ ਮਿਲ ਕੇ ਤੀਆਂ ਦਾ ਤਿਉਹਾਰ ਵਧੀਆ ਮਨਾ ਰਹੀਆਂ ਨੇ ਤੇ ਇੰਜੋਏ ਵੀ ਕਰ ਰਹੀਆਂ ਨੇ। ਤੁਸੀਂ ਦੇਖ ਹੀ ਰਹੇ ਹੋਗੇ ਰਲ ਮਿਲ ਕੇ ਜਿਹੜੀਆਂ ਇਹ ਉਹ ਭੈਣਾਂ ਨੇ ਜਿਹੜੀਆਂ ਕਿ ਆਪਦੇ ਘਰੇਲੂ ਰੁਝੇਵਿਆਂ ਦੇ ਕਾਰਨ ਪੇਕੇ ਘਰ ਨਹੀਂ ਜਾ ਸਕਦੀਆਂ ਤੇ ਉਹ ਆਪਦੀ ਮਤਲਬ ਘਰ ਦੇ ਕੰਮਾਂ ਕਾਰਾਂ 'ਚੋਂ ਛੱਡ ਕੇ ਇੱਥੇ ਹੀ ਆਪਦੀ ਖੁਸ਼ੀ ਮਤਲਬ ਮਨਾਉਂਦੀਆਂ ਨੇਗੀਆਂ। ਇਹ ਸਾਲ ਤੋਂ ਤਿਉਹਾਰ ਆਉਂਦਾ ਤੇ ਮੈਨੂੰ 5 ਸਾਲ ਹੋ ਗਏ, 5 ਸਾਲ ਤੋਂ ਲਗਾਤਾਰ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਤਿਉਹਾਰ ਮਨਾਉਂਦੇ ਹਾਂ ਤੇ ਅਸੀਂ ਆਪਦਾ ਟਾਈਮ ਕੱਢਦੇ ਆਂਗੇ ਤੇ ਟਾਈਮ ਕੱਢ ਕੇ ਆਪਦੀ ਖੁਸ਼ੀ ਮਨਾਉਂਦੇ ਹੈਗੇ ਹਾਂ। ਤੇ ਪਰਮਾਤਮਾ ਵਾਹਿਗੁਰੂ ਮਿਹਰ ਕਰੇ ਕਿ ਮੈਂ ਜਦੋਂ ਤੱਕ ਮੇਰੇ ਵਿੱਚ ਸਾਹ ਨੇ ਤੇ ਮੈਂ ਇਸੇ ਤਰ੍ਹਾਂ ਇਹ ਮਤਲਬ ਭੈਣਾਂ ਨੂੰ ਇਕੱਠੇ ਹੋ ਕੇ ਤਿਉਹਾਰ ਮਨਾਉਂਦੀ ਰਵਾਂਗੀ। ਤੇ ਨਾਲ ਹੀ ਇੱਕ ਮੈਂ ਹੋਰ ਵੀ ਜਿਹੜੀ ਹੁਣ ਇਸ ਟਾਈਮ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਚੱਲ ਰਹੀ ਹੈ, ਉਹਨੂੰ ਵੀ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਉਹਨਾਂ ਨੇ ਸਾਡੀਆਂ ਭੈਣਾਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦਾ, ਜਿਹੜਾ ਕਿ ਵਾਅਦਾ ਹਜੇ ਤੱਕ ਪੂਰਾ ਨਹੀਂ ਕੀਤਾ। ਜਿਵੇਂ ਹੁਣ ਮੂਹਰੇ ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈਗਾ ਗਾ, ਉਸ ਤੋਂ ਬਾਅਦ ਉਹਨਾਂ ਨੇ ਵਾਅਦਾ ਕਰਿਆ ਸੀ ਵੀ ਮੈਂ 1100 ਰੁਪਈਆ ਦੇਊਂ, 1000 ਰੁਪਏ ਵਾਲਾ ਵਾਅਦਾ ਤਾਂ ਨਹੀਂ ਪੂਰਾ ਕੀਤਾ। ਤੇ ਮੈਂ ਬੇਨਤੀ ਕਰਦੀ ਹਾਂ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਭੈਣਾਂ ਨੂੰ ਰੱਖੜੀ ਦੇ ਤਿਉਹਾਰ ਤੇ 1100-1100 ਰੁਪਈਆ ਜ਼ਰੂਰ ਉਹ ਦੇ ਦੇਣ। ਤੇ ਨਾਲ ਹੀ ਮੈਂ ਮੇਰੀਆਂ ਭੈਣਾਂ ਨੂੰ ਸਾਉਣ ਦੇ ਮਹੀਨੇ ਦੀਆਂ ਤੇ ਤੀਆਂ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਵੀ ਦਿੰਦੀ ਹਾਂ। ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਦੀ ਹਾਂ ਜਿਹੜੀਆਂ ਕਿ ਆਪਦੇ ਰੁਝੇਵਿਆਂ ਦੇ ਕਾਰਨ ਪੇਕੇ ਘਰੇ ਨਹੀਂ ਜਾ ਸਕਦੀਆਂ, ਉਹ ਇਹੀ ਤਿਉਹਾਰ ਆਪਦੇ ਸਹੁਰਿਆਂ ਦੇ ਘਰੇ ਰਲ ਮਿਲ ਕੇ ਮਨਾਉਣ। ਇਹਦੇ ਨਾਲ ਆਪਣੇ ਜਿਹੜੇ ਰਿਸ਼ਤਿਆਂ ਦੇ ਤੰਦ ਨੇ ਉਹ ਮਜ਼ਬੂਤ ਹੁੰਦੇ ਨੇਗੇ ਤੇ ਆਪਣਾ ਜਿਹੜਾ ਆਂਢ ਗੁਆਂਢ ਦਾ ਪਿਆਰ ਵੀ ਹੈਗਾ ਭੈਣਾਂ ਨਾਲ ਉਹ ਵੀ ਵੱਧਦਾ ਹੈਗਾ ਗਾ।